ਸਾਡਾ ਫੈਬਰਿਕ ਆ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਗਰੰਟਡ ਹੁੰਦਾ ਗਾ। ਅਸੀਂ ਕੋਈ ਵੀ ਡੁਪਲੀਕੇਸੀ ਨਾਲ ਨਹੀਂ ਕੰਮ ਕਰਦੇ। ਪਿਓਰ ਨੂੰ ਪਿਓਰ ਹੀ ਦੱਸਦੇ ਹਾਂ, ਸੈਮੀ ਨੂੰ ਸੈਮੀ ਦੱਸਦੇ ਹਾਂ। ਬਹੁਤ ਸੋਹਣੇ ਬਰੋਕਟ ਦੇ ਸੂਟ ਤੇ ਨਾਲ ਹੋਰ ਵੀ ਬਹੁਤ ਸਾਰੇ ਸੂਟ ਦਿਖਾਵਾਂਗੇ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਜ਼ਰੂਰ ਵੇਖਿਓ। ਤੇ ਜਿਹੜੇ ਕਿ ਦੁਪੱਟੇ ਨੇ ਆਪਣੇ, ਉਹ ਵੀ ਬਹੁਤ ਹੀ ਸੋਹਣੇ ਨੇ। ਸਾਰਿਆਂ ਦੇ ਡਿਜ਼ਾਈਨਿੰਗ ਆ ਜਿਹੜੀ ਬਹੁਤ ਪਿਆਰੀ ਆ। ਤੁਸੀਂ ਸੋਹਣੇ ਸੋਹਣੇ ਦੁਪੱਟੇ ਤੇ ਸੂਟਾਂ ਨੂੰ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਵੀ ਜ਼ਰੂਰ ਸ਼ੇਅਰ ਕਰਿਓ। ਚਲੋ ਜੀ, ਆਪਾਂ ਚੱਲਦੇ ਹਾਂ। ਇਹ ਵਾਲਾ ਸਭ ਤੋਂ ਪਹਿਲਾਂ ਜਿਹੜਾ ਬਰੋਕਟ ਦਾ ਸੂਟ ਆ, ਇਹਨੂੰ ਵਿਖਾਉਣੇ ਆ। ਇਹਦਾ ਡਿਜ਼ਾਈਨ ਆ ਜਿਹੜਾ ਬਹੁਤ ਸੋਹਣਾ, ਸੈਲਫ ਦੇ ਵਿੱਚ ਦੇਖੋ ਜਿਹੜੀ ਇਹ ਬਰੋਕਟ ਬਣੀ ਹੋਈ ਆ। ਤੇ ਨਾਲ ਹੀ ਮੈਂ ਤੁਹਾਨੂੰ ਦਿਖਾਉਂਗੀ ਜਿਹੜੀ ਇਹ ਬਰੋਕਟ ਪਿਓਰ ਹੁੰਦੀ ਆ, ਉਹਦੇ ਜਿਹੜੀ ਬੂਟੀ ਹੁੰਦੀ ਆ ਉਹਦੇ ਵਿੱਚ ਜ਼ਿਆਦਾ ਚਮਕ ਨਹੀਂ ਹੁੰਦੀ ਹੁੰਦੀ ਮਤਲਬ ਕਿ ਮੀਡੀਅਮ ਹੁੰਦੀ ਆ। ਜਿਹੜੀ ਸੈਮੀ ਜਾਰਜਟ ਸੌਰੀ ਬਰੋਕਟ ਹੁੰਦੀ ਆ, ਉਹਦਾ ਜਿਹੜਾ ਆਹ ਗੋਲਡਨ ਹੁੰਦਾ ਉਹ ਬਹੁਤ ਜ਼ਿਆਦਾ ਚਮਕੀਲਾ ਹੁੰਦਾ। ਤੇ ਇਹ ਖੀਨ ਖਾਬ ਦਾ ਹੋ ਗਿਆ, ਜਿੱਦਾਂ ਪਿਓਰ ਬਰੋਕਟ ਹੋ ਗਈ, ਇਹ ਮਤਲਬ ਕਿ ਵਧੀਆ ਫੈਬਰਿਕ ਦੇ ਉੱਪਰ ਹੀ ਬਣੇ ਹੁੰਦੇ ਆ। ਕਾਫੀ ਲੋਕੀ ਨੇ ਜਿਹੜਾ ਬਨਾਰਸੀ ਸੂਟਾਂ ਨੂੰ, ਬਰੋਕਟ ਦੇ ਸੂਟਾਂ ਨੂੰ, ਖੀਨ ਖਾਬ ਵਾਲੇ ਸੂਟਾਂ ਨੂੰ ਹਨਾ ਉਹ ਕਾਫੀ ਲਾਈਕ ਕਰਦੇ ਆ। ਅਸੀਂ ਤੁਹਾਡੀ ਚੋਇਸ ਦੇ ਅਕੋਰਡਿੰਗ ਬਣਾ ਕੇ ਦੇਵਾਂਗੇ। ਤੇ ਮੈਂ ਦਿਖਾਉਣੀ ਆ ਇਹਦਾ ਫਰੰਟ ਐਂਡ ਬੈਕ the work. ਜਿਹੜਾ ਵਰਕ ਹੈ ਤੁਸੀਂ ਵੇਖ ਸਕਦੇ ਹੋ, ਫੋਰ ਸਾਈਡ ਹੋਇਆ ਹੋਇਆ ਜੀ ਤੇ ਨਾਲ ਬਾਜੂ ਦੇ ਉੱਪਰ ਵੀ ਹੈਗਾ। ਬੈਕ ਸਾਈਡ ਆ, ਉਹਦੇ ਤੇ ਆਪਣੇ ਓਪਨ ਪੱਟੀ ਲਗਾਈ ਹੈਗੀ। ਓਪਨ ਪੱਟੀ ਦੇ ਨਾਲ ਨਾਲ ਮੈਂ ਤੁਹਾਨੂੰ ਬੈਕ ਦਾ ਵੀ ਦਿਖਾਉਣੀ ਹੈ। ਬੈਕ ਦੇ ਉੱਪਰ ਵੀ ਆਪਣੇ ਜਿਹੜਾ ਕਿ ਫੋਰ ਸਾਈਡ ਚਾਰੇ ਪਾਸੇ ਆਪਣੇ ਜਿਹੜਾ ਵਰਕ ਕੀਤਾ ਗਾ ਜੀ। ਤੇ ਇਹ ਤੁਹਾਡੀ ਮਰਜ਼ੀ ਹੈ, ਦੇਖੋ ਤੁਸੀਂ ਫਰੰਟ ਤੇ ਵਰਕ ਵੀ ਕਰ ਸਕਦੇ ਹੋ, ਜੇ ਬੈਕ ਤੇ ਕਰਵਾਉਣਾ ਤਾਂ ਬੈਕ ਤੇ ਵੀ ਕਰਵਾ ਸਕਦੇ ਹੋ। ਤੇ ਨਾਲ ਹੀ ਆਪਾਂ ਨੇ ਉਹਨਾਂ ਦੀ ਇੱਕ ਛੋਟੀ ਜੀ ਬੇਬੀ ਦਾ ਵੀ ਸੂਟ ਬਣਾਇਆ, ਇਹਨਾਂ ਦੀ ਬੇਟੀ ਦਾ ਸੂਟ ਹੈ। ਬੇਟੀ ਦੇ ਸੂਟ ਦੇ ਉੱਪਰ ਵੀ ਆਪਾਂ ਸੇਮ ਵਰਕ ਕੀਤਾ ਜੀ, ਸੇਮ। ਤੇ ਮੈਂ ਤੁਹਾਨੂੰ ਦਿਖਾਉਣੀ ਆ ਹੁਣ ਇਹਦੀ ਬਾਟਮ, ਜਿਹੜੀ ਕਿ ਸਲਵਾਰ ਹੈ, ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੋਈ ਹੈ। ਤੁਸੀਂ ਵੀ ਐਵੇਂ ਦੀ ਸਲਵਾਰ ਤੇ ਵਰਕ ਜਿਹੜਾ ਕਰਵਾ ਸਕਦੇ ਹੋ। ਬਹੁਤ ਸੋਹਣਾ ਲੱਗ ਰਿਹਾ ਹੈ ਵਰਕ। ਤੁਸੀਂ ਵੇਖੋ ਸਲਵਾਰ ਦੇ ਪੌਂਚਿਆਂ ਦੇ ਉੱਪਰ ਕਿੰਨਾ ਸੋਹਣਾ ਵਰਕ ਹੋਇਆ ਹੋਇਆ। ਤੇ ਆਪਾਂ ਨੇ ਮਦਰ ਦੇ ਵਰਕ ਹੈ ਜਿਹੜਾ ਉਹ ਕਾਫੀ ਹੈਵੀ ਲੁੱਕ ਦੇ ਵਿੱਚ ਕੀਤਾ। ਤੇ ਨਾਲ ਹੀ ਮੈਂ ਤੁਹਾਨੂੰ ਦਿਖਾਉਣੀ ਆ ਜਿਹੜੀ ਬੇਟੀ ਆ, ਬੇਟੀ ਦੇ ਉੱਪਰ ਆਪਾਂ ਨੇ ਥੋੜਾ ਜਿਹਾ ਵਰਕ ਆ ਜਿਹੜਾ ਉਹ ਘੱਟ ਕਰ ਦਿੱਤਾ, ਕਿਉਂਕਿ ਬੱਚੀ ਆ ਛੋਟੀ ਹੈਗੀ, ਇਸ ਕਰਕੇ ਆਪਾਂ ਇੱਕ ਫਲਾਵਰ ਹੀ ਬਣਾਇਆ ਤੇ ਮਦਰ ਦੇ ਆਪਾਂ ਨੇ ਕਾਫੀ ਜ਼ਿਆਦਾ ਬਣਵਾਇਆ। ਤੇ ਨਾਲ ਹੀ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਦੁਪੱਟਾ, ਜਿਹੜਾ ਕਿ ਬਹੁਤ ਹੀ ਜ਼ਿਆਦਾ ਸੋਹਣਾ ਗਾ। ਤੇ ਤੁਸੀਂ ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਹ ਵਾਲਾ ਦੇਖੋ ਜੀ ਦੁਪੱਟਾ ਗਾ, ਦੁਪੱਟੇ ਦੀ ਲੁੱਕ ਤੁਸੀਂ ਵੇਖ ਸਕਦੇ ਹੋ। ਦੇਖੋ ਫੋਰ ਸਾਈਡ ਇਹ ਦੁਪੱਟਾ ਦੇਖੋ, ਨੀਚੇ ਵਾਲਾ ਜਿਹੜਾ ਹੁੰਦਾ ਗਾ ਆਪਣਾ ਸਾਈਡ, ਇਹਦੇ ਉੱਪਰ ਜਿਹੜਾ ਕਿ ਵਰਕ ਹੈ ਬਹੁਤ ਸੋਹਣਾ ਹੋਇਆ ਵਾ। ਇਹਦੇ ਦੋਨੇ ਬਾਰਡਰ ਨੇ ਜਿਹੜੇ ਉਹ ਵਰਕ ਨਾਲ ਕੀਤੇ ਹੋਏ। ਇਹ ਵਾਲਾ ਵਰਕ ਹੀ ਹੈ ਜੀ ਜਿਹੜਾ ਆਪਾਂ ਨੇ ਸੂਟ ਦੇ ਉੱਪਰ ਪਾਇਆ ਗਾ, ਠੀਕ ਹੈ ਜੀ। ਇਹਦੇ ਵਿੱਚੋਂ ਇਹ ਆਪਾਂ ਨੇ ਫੋਰ ਸਾਈਡ ਸੂਟ ਤੇ ਪਾਤਾ, ਇਹਨੂੰ ਆਪਾਂ ਸਲਵਾਰ ਦੇ ਪੌਂਚਿਆਂ ਦੇ ਉੱਪਰ ਪਾਇਆ ਗਾ, ਠੀਕ ਹੈ। ਸੈਂਟਰ ਦੇ ਵਿੱਚ ਆਪਾਂ ਨੇ, ਹਾਂਜੀ, ਸੈਂਟਰ ਦੇ ਵਿੱਚ ਆਪਾਂ ਨੇ ਜਿਹੜਾ ਕਿ ਵਰਕ ਦੇ ਨਾਲ ਇੱਕ ਬਾਕਸ ਵੀ ਬਣਾਇਆ। ਤੇ ਨਾਲ ਹੀ ਮੈਂ ਤੁਹਾਨੂੰ ਦਿਖਾਉਣੀ ਆ ਜਿਹੜਾ ਕਿ ਦੁਪੱਟਾ, ਦੁਪੱਟੇ ਦੀ ਲੁੱਕ ਵੇਖੋ ਤੁਸੀਂ ਕਿੰਨੀ ਸੋਹਣੀ, ਕਿੰਨੀ ਜ਼ਿਆਦਾ ਸੋਹਣੀ ਬਣੀ ਹੈ।
ਪੂਰੀ ਲੁੱਕ ਬਹੁਤ ਹੀ ਜ਼ਿਆਦਾ ਪ੍ਰੀਟੀ ਦੁਪੱਟਾ ਜਿਹੜਾ ਬਣਿਆ ਪਿਓਰ ਔਰਗੈਂਜ਼ਾ ਦਾ, ਡਿਜ਼ਾਈਨਰ ਲੁੱਕ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪ੍ਰੀਟੀ ਦੁਪੱਟਾ ਬਣਿਆ ਡਿਜ਼ਾਈਨਰ ਲੁੱਕ ਦੇ ਵਿੱਚ। ਜਦੋਂ ਵੇਅਰ ਕਰਨਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਤੁਸੀਂ ਵੀ ਐਵੇਂ ਦੇ ਸੋਹਣੇ ਸੋਹਣੇ ਪਿਆਰੇ ਪਿਆਰੇ ਦੁਪੱਟੇ ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ, ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ। ਇਹਨੂੰ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ ਜੀ। ਅਸੀਂ ਤੁਹਾਡੇ ਲਈ ਹਰ ਤਰ੍ਹਾਂ ਦਾ ਕੰਮ ਸੂਟ ਬਣਵਾ ਕੇ ਦੇਣ ਲਈ ਤਿਆਰ ਆ। ਤੁਸੀਂ ਬਰੋਕਟ ਦੇ ਉੱਪਰ ਲੈਣੇ ਆ, ਥਿਨ ਖਾਬ ਦੇ ਉੱਪਰ ਲੈਣੇ ਆ, ਸੈਲਫ ਜਾਰਜਟ ਦੇ ਉੱਪਰ ਲੈਣੇ ਆ, ਹਨਾ, ਜਿੱਦਾਂ ਵੀ ਤੁਹਾਡਾ ਮਨ ਕਰਦਾ ਉੱਦਾਂ ਦਾ ਸਟੱਫ ਅਸੀਂ ਲੈ ਕੇ ਤੁਹਾਨੂੰ ਜਿਹੜੇ ਸੂਟ ਆ ਬਣਾ ਕੇ ਭੇਜਾਂਗੇ। ਤੇ ਤੁਸੀਂ ਟਰਸਟ ਕਰਿਓ, ਕਿਉਂਕਿ ਅਸੀਂ ਜੋ ਕਹਿੰਦੇ ਆ ਉਹ ਕਰ ਦਿਆਂਗੇ। ਸਾਡਾ ਫੈਬਰਿਕ ਆ ਜਿਹੜਾ ਉਹ ਇੱਕ ਸੌ ਇੱਕ ਪਰਸੈਂਟ ਗਰੰਟਡ ਹੁੰਦਾ ਗਾ। ਅਸੀਂ ਕੋਈ ਵੀ ਡੁਪਲੀਕੇਸੀ ਨਾਲ ਨਹੀਂ ਕੰਮ ਕਰਦੇ। ਅਸੀਂ ਹਰ ਇੱਕ ਫੈਬਰਿਕ ਨੂੰ ਜਿੱਦਾਂ ਦਾ ਕਸਟਮਰ ਚਾਹੁੰਦਾ ਸੇਮ ਉੱਦਾਂ ਦਾ ਹੀ ਲੈ ਕੇ ਦਿੰਦੇ ਆ। ਸਾਡੇ ਸਾਨੂੰ ਇੱਦਾਂ ਨਹੀਂ ਹੁੰਦਾ ਵੀ ਜੇ ਕਸਟਮਰ ਨੇ ਆਪਾਂ ਤੋਂ ਬਰੋਕਟ ਪਿਓਰ ਮੰਗੀ, ਆਪਾਂ ਉਹਨੂੰ ਸੈਮੀ ਲਾ ਦਈਏ। ਸੈਮੀ ਨਹੀਂ ਜੀ ਲਾਉਂਦੇ, ਪਿਓਰ ਨੂੰ ਪਿਓਰ ਹੀ ਦੱਸਦੇ ਆ, ਸੈਮੀ ਨੂੰ ਸੈਮੀ ਦੱਸਦੇ ਹਾਂ, ਕਿਉਂਕਿ ਉਹ ਤਾਂ ਰੇਟ 'ਚ ਹੀ ਆਪਾਂ ਨੂੰ ਪਤਾ ਚੱਲ ਜਾਂਦਾ। ਜੇ ਆਪਾਂ ਹਨਾ ਰੇਟ ਕਾਫੀ ਹਾਈ ਹੋ ਜਾਂਦਾ ਤਾਂ ਉੱਥੇ ਤੁਹਾਨੂੰ ਵੀ ਪਤਾ ਚੱਲ ਜਾਂਦਾ ਵੀ ਇਹ ਪਿਓਰ ਦੇ ਉੱਪਰ ਹੀ ਕੰਮ ਹੈ। ਤੇ thank you ਜੀ, ਮੇਰੀ ਵੀਡੀਓ ਨੂੰ ਚੱਲਦੇ ਚੱਲਦੇ ਜ਼ਰੂਰ ਸ਼ੇਅਰ ਕਰਿਓ। Thank you so much, thank you.